ਲਓ ਜੀ ਮਿੱਤਰੋ, ਆ ਆਪਣਾ PR 131 ਹੈ, ਇਹ 'ਚ ਦੂਜੀ ਡੋਜ਼ ਪਾਤੀ ਤੇ ਇਹ 15 ਦਿਨਾਂ ਦਾ ਹੋ ਗਿਆ। ਤੇ ਆਹ ਆਪਣਾ pb-1 ਹੈ ਤੇ pb-1 ਬਾਰੇ ਮੇਰਾ ਬਾਪੂ ਦੱਸੂਗਾ। ਬਾਪੂ, ਇੱਧਰ ਆ ਕੇ ਕੈਮਰੇ 'ਚ ਆ ਨਾ।
ਹਾਂ।
ਆ ਤੂੰ pb-1 ਨੂੰ ਇੰਨਾ ਪਿਆਰ ਕਿਉਂ ਕਰਦਾ ਹੈ?
ਇਹ pb-1 ਦਾ ਪਤਾ ਪੁੱਤ ਕੀ ਚੱਕਰ ਹੈ?
ਹਾਂ।
ਇਹ pb-1 ਦੇ ਆਪਾਂ ਕਿਉਂ ਫੈਨ ਹੈ? ਇੱਕ ਤਾਂ ਇਹ ਝੰਡਾ ਨਹੀਂ ਕੱਢਦਾ।
ਝੰਡਾ?
ਹਾਂ, ਜਿੰਨਾ ਮਰਜ਼ੀ ਇਹ ਚ ਰੇਹ ਪਾ ਦੇ, ਵੱਧ ਪਾ ਦੇ ਚਾਹੇ ਘੱਟ ਪਾ ਦੇ।
ਹਾਂ।
ਇਹ ਝੰਡਾ ਰੋਗ ਨਹੀਂ ਕੱਢਦਾ। ਇਹਨੂੰ ਬਿਮਾਰੀਆਂ ਦੂਜਾ 1401 ਹੈ ਹਨਾ, ਉਹਦੇ ਨਾਲੋਂ ਘੱਟ ਲੱਗਦੀਆਂ, ਤਾਂ ਕਰਕੇ ਆਪਾਂ pb-1 ਦੇ ਫੈਨ ਹੈ, ਠੀਕ ਹੈ। ਤਾਂ ਬਾਕੀ ਸਿਰੇ ਇਹਦਾ ਰੇਟ ਵੀ ਵਧੀਆ ਆ ਜਾਂਦਾ ਹੈ, ਤਾਂ ਇਹਦੀ ਮੰਨ ਲਓ
ਹਾਂ, ਇਹਦਾ ਰੇਟ ਵੀ ਵੱਧ ਆ ਜਾਂਦਾ ਹੈ।
ਹਾਂ, ਵੱਧ ਆ ਜਾਂਦਾ ਹੈ। ਤਾਂ ਇਹ ਮੰਨ ਲਓ ਜੇ ਆਪਾਂ ਤਾਂ ਐਤਕੀ ਪਹਿਲਾਂ ਲਾਤਾ, ਜਾਂਦੇ ਜੇ ਸਾਉਣ ਚ ਲਾ ਦੇ ਤਾਂ ਤਾਂ ਵੀ ਓਨੇ ਹੋ ਜਾਂਦਾ ਹੈ।
ਹਾਂ।
ਤਾਂ ਪਾਣੀ ਵੀ ਆਪਾਂ ਤੀਜੇ ਦਿਨ ਉਹ ਪਾਉਣੇ ਆ, ਕੋਈ ਇਹਨੂੰ ਪਾਣੀ ਦੀ ਨਹੀਂ ਆਏ ਵੀ ਮੈਨੂੰ ਬਾਹਲਾ ਪਾਣੀ ਚਾਹੀਦਾ ਹੈ, ਠੀਕ ਹੈ।
ਹਾਂ।
ਤਾਂ ਇਹਦੇ ਉੱਤੇ pb-1 ਤੇ ਕਹਿੰਦੇ ਹੁੰਦੇ ਆ ਕਣੀਆਂ ਪੈ ਜਾਣ ਤਾਂ ਇਹ ਆਪੇ ਹੀ ਮੱਛਰ ਜਾਂਦਾ ਹੈ, ਠੀਕ ਹੈ। ਇਹ ਦੇਸੀ ਵਰਗਾ ਹੀ ਹੈ, ਨਾ ਤਾਂ ਇੰਨੀਆਂ ਸਪਰੇਹਾਂ ਭਾਲੇ, ਠੀਕ ਹੈ, ਤੇ ਨਾ ਇਹਦੇ ਇੰਨੀ ਖੇਚਲਾ ਕਰਨ ਦੀ ਲੋੜ ਹੈ।
ਹਾਂ। ਹਾਂ।
ਜਿਵੇਂ ਦੇਸੀ 212 ਉਹ ਦੂਜੇ ਹੋ ਜਾਂਦੇ ਨਾ ਆਮ ਹੀ, ਆਪੇ ਹੋ ਜਾਂਦੇ ਆ, ਉਵੇਂ ਇਹਦੀ ਖੇਤੀ ਹੈ।
ਹਾਂ। ਹਾਂ, ਆਪੇ ਉੱਗਰ ਜਾਂਦਾ ਹੈ।
ਹਾਂ, ਜਿਹੜਾ ਅਣਜਾਣ ਬੰਦਾ ਹੈ, ਜਿਵੇਂ ਹੁਣ ਆਪਾਂ ਮੁੱਛਲ ਅਣਜਾਣ ਬੰਦਾ ਲਾ ਲੈਂਦਾ ਹਨਾ, ਤਾਂ ਉਹਨੂੰ ਉਹਦੀਆਂ ਬਿਮਾਰੀਆਂ ਹੀ ਲੈ ਕੇ ਬਹਿ ਜਾਂਦੀਆਂ, ਨਹੀਂ ਭੇਤ ਆਉਂਦਾ ਪਹਿਲੇ ਗੇੜੇ ਹਨਾ।
ਹਾਂ। ਹਾਂ।
ਇਹ ਦੇਸੀ ਵਾਂਗੂ ਹੀ ਹੈ, ਬਸ ਇਹ ਚ ਰੇਹ ਤਿੰਨ ਗੱਟੇ ਇਹ ਚ ਪੈਂਦੇ ਆ, ਤਿੰਨ ਗੱਟੇ ਉਹ ਚ ਪਾ ਦਿੰਦਾ ਅਗਲਾ ਹਨਾ।
ਹਾਂ।
ਤਾਂ ਦੂਜਿਆਂ 'ਚ ਤੇ ਮਾੜਾ ਜਿਹਾ ਵੱਧ ਛਿੱਟਾ ਦੇ ਜੇ ਉਹਦੀ ਝੰਡਾ ਕੱਢ ਜਾਂਦੇ ਆ। ਤਾਂ ਇਹ ਚ ਇੰਨੇ ਫੰਗੀ ਸਾਈਡ ਕਰਨ ਦੀ ਵੀ ਨਹੀਂ ਲੋੜ ਹਨਾ। ਤਾਂ ਦੂਜਿਆਂ 'ਚ ਤਾਂ ਜੇ ਝੰਡਾ ਕੱਢ ਜੇ ਉਹ ਵਾਪਸ ਤਾਂ ਆਉਂਦੇ ਨਹੀਂ, ਨਹੀਂ ਝੰਡੇ ਵਾਲਾ ਮੰਨ ਲਓ ਬੂਟਾ ਪੱਟਣਾ ਹਨਾ, ਤਾਂ ਜ਼ਿਆਦੇ ਫੈਲਰ ਜਾਂਦਾ, ਉਹ 'ਚ ਮਹਿੰਗੇ ਤੋਂ ਮਹਿੰਗੇ ਫੰਗੀ ਸਾਈਡ ਕਰਨੇ ਪੈਂਦੇ ਆ। ਇਹ 'ਚ ਇੰਨੀ ਜ਼ਰੂਰਤ ਨਹੀਂ, ਤਾਂ ਵਧੀਆ ਉਹਦੇ ਅੱਖ ਨੂੰ ਸਰ ਜਾਂਦਾ, ਨਾਲੇ ਮੁੱਛਲ ਤੇ ਨਾਲੇ ਪੁੰਨ ਨਾਲੇ ਫਲੀਆਂ, ਤੇ ਰੇਟ ਉਨੇ ਹੀ ਹੈ, ਠੀਕ ਹੈ। ਤੇ ਆਜੋ ਤੁਹਾਨੂੰ ਹਾਂ, ਇਹ ਆਪਾਂ ਹੋ ਗਿਆ, ਇਹ ਮੰਨ ਲਓ 7-8 ਦਿਨਾਂ ਦਾ ਹੋ ਗਿਆ, ਪਹਿਲੀ ਡੋਜ਼ ਇਹ ਚ ਪਾਤੀ ਆਪਾਂ।
ਰੇਟ ਸੇਮ ਹੀ ਹੈ। ਹਫ਼ਤੇ ਦਾ ਹੋ ਗਿਆ।
ਹਫ਼ਤੇ ਦਾ ਹੋ ਗਿਆ, ਇਹ ਚ ਪਹਿਲੀ ਡੋਜ਼ ਪਾਤੀ।
ਹਾਂ।
ਠੀਕ ਹੈ। ਤਾਂ ਇਹ ਚ ਹੁਣ ਦੂਜੀ ਡੋਜ਼ ਗਾਂਹ ਭਾਵੇਂ 15 ਦਿਨਾਂ ਤੋਂ ਅੱਧਾ ਗਾਟਾ ਪਾਤਾ। ਤੇ ਆਹ ਆਪਣਾ ਜਿਹੜਾ ਤੂੰ ਦੱਸਿਆ ਸੀ PR 131 ਹੈ, ਇਹ 15 ਦਿਨਾਂ ਦਾ ਹੋ ਗਿਆ।
ਤੇ ਇਹ 'ਚ ਦੋ ਡੋਜ਼ ਪਾ
ਹਾਂ, ਦੋ ਡੋਜ਼ਾਂ ਪਾ ਦੀਆਂ ਇਹ ਚ, ਤੀਜੀ ਡੋਜ਼ ਪਾ ਦਿਆਂਗੇ। ਤਾਂ ਇਹ ਵੀ ਵਧੀਆ ਖੜਾ, ਦੱਸੋ ਕਿਵੇਂ ਲੱਗਿਆ ਹਨਾ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਦਿਖਾ ਦੇ ਮਾੜਾ ਜਿਹਾ ਆਪਣਾ ਉੱਥੋਂ ਤੱਕ pb-1 ਹਨਾ। ਤਾਂ ਹਾਂ, ਇਹ ਪਤਾ ਕੀ ਚੱਕਰ ਹੈ, ਸਾਡੇ ਕੋਲੇ ਨਾ ਮੰਨ ਲਓ ਮੋਟਾ ਤੀਜੇ ਦਿਨੋਂ ਵਾਰੀ ਆਉਂਦੀ ਹੈ ਇਹਦੀ ਹਨਾ।
ਆਹ ਦੇਖੋ ਬਾਈ।
ਪਹਿਲਾਂ ਵੀ ਆਈ ਸੀ ਤੇ ਝੋਨਾ ਥੋੜਾ ਜਿਹਾ ਵੱਧ ਲਾ ਲੈਂਦੇ ਆ, ਫਿਰ ਤੀਜੇ ਦਿਨੋਂ ਵਾਰੀ ਆਉਂਦੀ ਹੈ ਇਹਦੀ ਪਾਣੀ ਪਾਉਣ ਦੀ। ਕੋਈ ਇਹਨੂੰ ਆਏ ਨਹੀਂ ਹਨਾ ਵੀ ਪਾਣੀ ਨਹੀਂ ਪਿਆ ਤਾਂ ਕਮਲਾ ਗਿਆ। ਹਾਂ, ਇੰਨਾ ਮਤਲਬ ਤੀਜੇ ਦਿਨੋਂ ਪਾਉਣੇ ਹੁੰਦੇ ਆਪਾਂ। ਹੁਣ ਮੰਨ ਲਾ ਸਾਉਣ ਚ ਲਾਇਆ ਤਾਂ 3 ਕੁ ਮਹੀਨਿਆਂ ਚ ਆ ਜੂਗਾ ਇਹ ਹਨਾ। 3 ਮਹੀਨਿਆਂ ਚੋਂ ਇਹ ਚ ਡੂਢ ਮਹੀਨਾ ਪਾਣੀ ਪਾਵਾਂਗੇ ਆਪਾਂ ਹਨਾ। 90-95 ਕੁ ਦਿਨਾਂ ਦੀ ਵੈਰਾਈਟੀ ਹੈ। ਹੈਂ? ਹਾਂ, ਪੂਰਾ ਵਧੀਆ ਫੋਟ ਕਰੂਗਾ। ਤੇ 90-95 ਕੁ ਦਿਨਾਂ ਦੀ ਵੈਰਾਈਟੀ ਆ, ਵੱਧ ਤੋਂ ਵੱਧ 100 ਦਿਨ ਲੈ ਜਾਂਦਾ ਇਹ। ਤਾਂ ਬਹੁਤ ਵਧੀਆ ਚੀਜ਼ ਹੈ, ਸਾਨੂੰ ਵਧੀਆ ਲੱਗਿਆ। ਬਾਕੀ ਚਲੋ ਆਪੋ ਆਪਦਾ ਏਰੀਆ ਹੁੰਦਾ ਹਨਾ ਬੰਦੇ ਦਾ, ਤਾਂ ਕੋਈ ਵਾਹਣ ਦੇ ਸਿਰ ਤੇ ਹੁੰਦਾ, ਕੋਈ ਪਾਣੀ ਦੇ ਸਿਰ ਤੇ ਹੁੰਦਾ, ਸਾਨੂੰ ਫਿੱਟ ਬੈਠਾ ਇਹ।
ਤੇ ਬਾਈ, ਇੱਕ ਮੇਰੀ ਗੱਲ ਸੁਣੋ।
ਹਾਂ।
ਕਮੈਂਟਾਂ 'ਚ ਦੱਸਿਓ ਆਹ ਦੋਨਾਂ 'ਚੋਂ ਕਿਹੜਾ ਵਧੀਆ ਲੱਗਦਾ ਤੁਹਾਨੂੰ?
ਹਾਂ, ਵੀ ਤੁਸੀਂ ਕਿਹੜਾ ਕਿਹੜਾ ਲਾਇਆ? pb-1 ਵੀ ਲਾਇਆ ਜਾਂ PR 131 ਵੀ ਲਾਇਆ?
ਜੇ ਤੁਹਾਨੂੰ ਦੋਨੇ ਵਧੀਆ ਲੱਗਦੇ ਆ, ਹਾਂ, ਤਾਂ ਲਾਈਕ ਤੇ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ।
ਹਾਂ, ਇਹ ਤਾਂ ਮੈਨੂੰ ਵੀ ਨਹੀਂ ਆਖਣਾ, ਫੋਲੋ ਕਰੋ, ਠੀਕ ਹੈ?
ਹਾਂ।
ਹਾਂ, ਇਹ ਉਲਝ ਜਾਂਦੀ ਇਹਦੀ ਜ਼ਬਾਨ।